ਇੱਕ ਬਹੁਤ ਗਰੀਬ ਘਰ ਆ ਸੰਗਰੂਰ ਦੇ ਲੱਗਦੇ ਉਹਨਾਂ ਦਾ ਪਿੰਡ ਹੈ ਮੈਨੂੰ ਉਹਨਾਂ ਸਾਰਾ ਕੁਝ ਆਪਣਾ ਲਿਖ ਕੇ WhatsApp ਤੇ ਭੇਜਿਆ ਤੇ ਉਹ ਬੱਚਾ ਕਹਿੰਦਾ ਭਾਈ ਸਾਹਿਬ ਜੀ ਅਸੀਂ ਬਹੁਤ ਗਰੀਬ ਘਰ ਚ ਕਹਿੰਦਾ ਕਿ ਉਹ ਮੇਰਾ ਚੜ੍ਹਾਈ ਕਰ ਗਿਆ ਮਾਂ ਨੇ ਪਸ਼ੂ ਰੱਖ ਕੇ ਇੱਧਰ ਉੱਧਰ ਤਾਹੇ ਚਾਚਿਆਂ ਦੇ ਘਰ ਕੰਮ ਵੀ ਕਰਨਾ ਪਸ਼ੂ ਵੀ ਰੱਖਣੇ ਸਾਨੂੰ ਵੀ ਜਦੋਂ ਤੋਂ ਸੁਰਤ ਸੰਭਾਲੀ ਨਾਲ ਲਾ ਲਿਆ ਉਹੇ ਭਰਾ ਅਸੀਂ ਕਹਿੰਦਾ ਛੋਟੀ ਉਮਰੇ ਦਿਹਾੜੀ ਜਾਣ ਲੱਗ ਪਏ ਹੌਲੀ ਹੌਲੀ ਵੱਡੇ ਹੋ ਗਏ 10 ਕਲਾਸਾਂ ਪੜ ਗਏ ਵੱਡਾ ਭਰਾ 12 ਕਲਾਸਾਂ ਪੜ ਗਿਆ ਨੌਕਰੀ ਸਾਨੂੰ ਕਿੱਥੋਂ ਮਿਲਣੀ ਸੀ ਉਹ ਗਰੀਬੀ ਵਿੱਚ ਹੀ ਕਹਿੰਦਾ ਬਚਪਨ ਲੰਘਿਆ ਗਰੀਬੀ ਵਿੱਚ ਹੀ ਜਵਾਨੀ ਸ਼ੁਰੂ ਹੋ ਗਈ ਪਰ ਗੁਰੂ ਦੀ ਨਜ਼ਰ ਕਿਰਪਾ ਬਖਸ਼ਿਸ਼ ਹੋਈ ਪਿੰਡ ਦੇ ਗੁਰਦੁਆਰੇ ਵੱਲ ਲੱਗਣ ਲੱਗ ਗਏ ਕਹਿੰਦਾ ਮੈਂ ਰੋਜ਼ ਜਾ ਕੇ ਸਵੇਰੇ ਝਾੜੂ ਫੇਰਨਾ ਉੱਥੇ ਗੁਰਦੁਆਰੇ ਆਣੀ ਨਾ ਧੋਣਾ ਪੋਚਾ ਲਾਉਣਾ ਲੋਕ ਵੀ ਚੰਗਾ ਕਹਿਣ ਲੱਗ ਪਏ ਪਰ ਗਰੀਬ ਤਾਂ ਹੈ ਵੀ ਸੇਵਾ ਬੜੀ ਕਰਦਾ ਤਾਂ ਕਹਿੰਦਾ ਮੇਰੀ ਮਾਂ ਨੇ ਵੀ ਕਹਿਣਾ ਪੁੱਤ ਗੁਰੂ ਤੇ ਵਿਸ਼ਵਾਸ ਰੱਖੋ ਪੁੱਤ ਗੁਰੂ ਨੇ ਕਿਰਪਾ ਕਰਨ ਕਹਿੰਦਾ ਇੱਥੋਂ ਤੱਕ ਭਾਈ ਸਾਹਿਬ ਅਸੀਂ ਕਹਿੰਦੇ ਦੋਵੇਂ ਭਰਾ ਸਕੂਲ 'ਚ ਪੜ੍ਹਦੇ ਸੀ ਸਾਡੇ ਕੋਲ ਵਿਆਹ ਵਾਸਤੇ ਕੱਪੜੇ ਨਹੀਂ ਸੀ ਸਾਡੇ ਚਾਚੇ ਦੇ ਲੜਕੇ ਦਾ ਵਿਆਹ ਉਹਦਾ ਚਾਚੇ ਦਾ ਲੜਕਾ ਉਹ ਚਾਚਾ ਉਹਦਾ ਫੌਜ ਚ ਆਇਆ ਕਹਿੰਦਾ ਚਾਚੇ ਦੇ ਲੜਕੇ ਦਾ ਵਿਆਹ ਸਾਡੇ ਕੋਲ ਕੱਪੜੇ ਨਹੀਂ ਸੀ ਜਦੋਂ ਬਰਾਤ ਤੋਂ ਬੱਸ ਭਰ ਕੇ ਲੋਕ ਜਾਂਦੇ ਸੀ ਨਾਲ ਗੱਡੀਆਂ ਦੋ ਤਿੰਨ ਲੈਣੀਆਂ ਬੱਸ ਲੈ ਲੈਂਦੇ ਸੀ ਬਰਾਤ ਇਹ ਕਹਿੰਦਾ ਅਸੀਂ ਵੀ ਬੱਸੇ ਚੜ੍ਹ ਗਏ ਸਕੂਲ ਦੀ ਵਰਦੀ ਪਾ ਕੇ 2 ਕਿਲੋਮੀਟਰ ਬੱਸ ਗਈ ਪਿੰਡੋਂ ਕਹਿੰਦਾ ਸਾਡੇ ਚਾਚੇ ਨੂੰ ਪਤਾ ਲੱਗ ਗਿਆ ਉਹ ਵੀ ਬਰਾਤੇ ਆਏ ਕਿਸੇ ਨੇ ਦੱਸ ਤਾ ਉਹਨੇ ਤਾਂ ਕੱਪੜੇ ਵੀ ਸਕੂਲ ਵਾਲੇ ਪਾਏ ਕਹਿੰਦਾ 2 ਕਿਲੋਮੀਟਰ ਅੱਗੇ ਜਾ ਕੇ ਬੱਸ ਰਕਵਾਲੀ ਸਾਡੇ ਚਾਚੇ ਨੇ ਸਾਨੂੰ ਬਸ ਤੋਂ ਲਾਹਤ ਤੱਕ ਕਹਿੰਦਾ ਜਾਓ ਤੁਸੀਂ ਸਕੂਲ ਵਾਲੇ ਕੱਪੜੇ ਸਕੂਲੇ ਚ ਲੈ ਜਾ ਬਰਾਤੇ ਜਾਣਾ ਕਹਿੰਦਾ ਉੱਥੋਂ 2 ਕਿਲੋਮੀਟਰ ਅਸੀਂ ਰੋਂਦੇ ਤੁਰ ਕੇ ਆਏ ਸਾਡੇ ਕੋ ਕੱਪੜੇ ਨਹੀਂ ਸੀ ਬਰਾਤੇ ਵੀ ਨਹੀਂ ਸੀ ਕੋਈ ਲੈ ਕੇ ਜਾ ਪਿੰਡ ਸੇਵਾ ਕਰਦਿਆਂ ਕਰਦਿਆਂ ਚਿੱਤ ਵਿੱਚ ਭਾਵਨਾ ਬਣੀ ਹਰੇਕ ਮਹੀਨੇ ਸ਼੍ਰੀ ਦਰਬਾਰ ਸਾਹਿਬ ਜਾਣ ਲੱਗ ਪਿਆ ਕਹਿੰਦਾ ਮੈਨੂੰ ਦਿਹਾੜੀ ਚੋਂ ਪੈਸੇ ਲਖਣੇ ਉਹ ਪੈਸਿਆਂ ਨਾਲ ਦਰਬਾਰ ਸਾਹਿਬ ਜਾਣਾ ਜਾ ਕੇ ਲੰਗਰ ਵਿੱਚ ਸਾਰੀ ਰਾਤ ਸੇਵਾ ਕਰਨਾ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਵਿੱਚ ਭੰਡੇ ਮਾਣਦਾ ਰਿਹਾ ਸੇਵਾ ਕਰਦਾ ਰਿਹਾ ਉਹ ਬੱਚਾ ਕਹਿੰਦਾ ਇੱਕ ਦਿਨ ਮਹਾਰਾਜ ਦੀ ਕਲਾ ਵੇਖੋ ਪਤਾ ਗੁਰੂ ਦੀ ਬਾਣੀ ਵੀ ਕਹਿੰਦਾ ਮੈਨੂੰ ਸਮਝ ਆਉਣ ਲੱਗ ਪਈ ਮੈਂ ਹੁਕਮਨਾਮਾ ਵੀ ਪੜਨਾ ਆਪਣੀ ਮਾਂ ਨੂੰ ਵੀ ਮੈਂ ਹੁਕਮਨਾਮਾ ਸੁਣਾਉਣਾ ਕਹਿੰਦਾ ਐਸੀ ਕਿਰਪਾ ਇੱਕ ਦਿਨ ਹੋਈ ਜਦੋਂ ਸਵੇਰੇ ਸਵੇਰੇ ਸਾਰੀ ਰਾਤ ਸੇਵਾ ਕਰਕੇ ਇਸ਼ਨਾਨ ਕਰਕੇ ਅੰਦਰੋਂ ਦਰਸ਼ਨ ਕਰਕੇ ਮੈਂ ਵਾਪਸ ਪਿੰਡ ਨੂੰ ਸੰਗਰੂਰ ਵੱਲੋਂ ਆਉਣਾ ਸੀ ਕਹਿੰਦਾ ਉੱਥੋਂ ਮੱਥਾ ਟੇਕ ਕੇ ਲੰਗਰ ਹਾਲ ਕੋਲੋਂ ਪਿੱਛੇ ਮੁੜਨ ਲੱਗਾ ਤੇ ਇੱਕ ਫੈਮਿਲੀ ਕੋਈ ਵਿਦੇਸ਼ ਤੋਂ ਆਈ ਸੀ ਉਨੀ ਰੋਕ ਕੇ ਕਿਹਾ ਬੇਟੇ ਬਈ ਅਸੀਂ ਲੰਗਰ ਛਕਣਾ ਤੇ ਸਾਨੂੰ ਦੱਸੋ ਆਸਮਾਨ ਅਸੀਂ ਕਿੱਥੇ ਰਖੀਏ ਲੰਗਰ ਕਿੱਧਰ ਕਹਿੰਦਾ ਮੈਂ ਉਹਨਾਂ ਨੂੰ ਕਿਹਾ ਸੱਜੇ ਹੱਥੀ ਇੱਥੇ ਲੰਗਰ ਆਂਟੀ ਜੀ ਇੱਥੇ ਛਕ ਲਓ ਤਾਂ ਕਹਿੰ ਉਹਨਾਂ ਕਿਹਾ ਬੇਟਾ ਤੂੰ ਰੋਜ਼ ਆਉਣਾ ਕਹਿੰਦੇ ਨੱਕ ਨਹੀਂ ਮੈਂ ਇੱਕ ਮਹੀਨੇ ਬਾਅਦ ਆਉਂਦਾ ਕਿੱਥੋਂ ਆਉਣਾ ਕਹਿੰਦੇ ਮੈਂ ਕਿਹਾ ਮੈਂ ਸੰਗਰੂਰ ਦੇ ਕੋਲੋਂ ਕਹਿੰਦਾ ਬੇਟੇ ਇੱਥੇ ਹੋਰ ਕੀ ਕੀ ਬਣਿਆ ਹੋਇਆ ਕਹਿੰਦਾ ਮੈਨੂੰ ਜਿੰਨੀ ਕ ਨੌਲੇਜ ਸੀ ਮੈਂ ਦੱਸਿਆ ਵੇ ਇਥੋਂ ਉੱਤਰ ਕੇ ਨਾਲ ਦੁੱਖ ਭਜਨੀ ਵੇਰ ਹੈ ਇੱਕ ਪਾਸੇ ਬਾਬਾ ਬੁੱਢਾ ਸਾਹਿਬ ਦੀ ਵੇਰ ਆ ਸਾਹਮਣੇ ਲਾਤੀ ਵੇਰ ਹੈ ਐਦਾਂ ਪ੍ਰਕਰਮਾ ਕਰਕੇ ਅੰਦਰ ਜਾਈਦਾ ਮੈਂ ਉਹ ਬਹੁਤ ਕੁਝ ਦੱਸਿਆ ਜਿੰਨਾ ਕੋ ਹੁੰਦਾ ਸੀ ਕਹਿੰਦਾ ਉਹ ਸਾਨੂੰ ਸੁਣਦੇ ਰਹੇ ਤਾਂ ਉਹਨੇ ਮੈਨੂੰ ਸੁਣ ਕੇ ਕਿਹਾ ਬੇਟੇ ਜੇ ਤਿਰਪੁਰ ਟਹਿਮ ਆ ਸਾਨੂੰ ਦਰਸ਼ਨ ਕਰਵਾ ਦੇ ਕਹਿੰਦਾ ਮੈਂ ਉਹਨੂੰ ਪੁੱਛਿਆ ਅੰਟੀ ਜੀ ਕਿੱਥੋਂ ਆਏ ਹੋ ਉਹ ਕਹਿੰਦੇ ਜਰਮਨ ਤੋਂ ਆਏ ਉਹ ਸਾਰੀ ਫੈਮਿਲੀ ਨੂੰ ਕਹਿੰਦਾ ਮੈਨੂੰ ਐ ਲੱਗਾ ਵੇ ਗੁਰੂ ਰਾਮਦਾਸ ਮਹਾਰਾਜ ਨੇ ਮੈਨੂੰ ਕਿਹਾ ਭਾਈ ਇਹਨਾਂ ਨੂੰ ਦਰਸ਼ਨ ਕਰਵਾ ਮੈਂ ਉਹਨਾਂ ਨੂੰ ਲੰਗਰ ਵੀ ਸ਼ਿਖਾਇਆ ਮੈਂ ਉਹਨਾਂ ਨੂੰ ਸਾਰੇ ਦਰਸ਼ਨ ਵੀ ਕਰਵਾਏ ਦੋ ਤਿੰਨ ਘੰਟੇ ਉਹਨਾਂ ਦੇ ਨਾਲ ਰਿਹਾ ਕਹਿੰਦੇ ਜਾਣ ਲੱਗੇ ਜਦੋਂ ਮੈਂ ਉਹਨਾਂ ਕੋਲੋਂ ਉਹ ਮੈਨੂੰ ਕਹਿੰਦਾ ਕਿ ਤੈਨੂੰ ਪੈਸੇ ਕਹਿੰਦੇ ਮੰਗੇ ਪੈਸੇ ਨਹੀਂ ਮਿਲਣ ਮੈਂ ਪੈਸੇ ਨਹੀਂ ਲੈਣ ਕਹਿੰਦੇ ਫੇਰ ਉਹੀ ਮੇਰੇ ਤੋਂ ਨੰਬਰ ਲੈ ਲਿਆ ਉਹ ਮੈਨੂੰ ਜਰਮਨ ਜਾ ਕੇ ਵੀ ਫੋਨ ਕਰਦੇ ਜਰਮਨ ਜਹਾਕੇ ਵੀ ਕਹਿੰਦਾ ਮੈਨੂੰ ਫੋਨ ਕਰਦੇ ਰਹੇ ਫਿਰ ਉਹ 1 ਸਾਲ ਬਾਅਦ ਆਏ ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ ਇੱਕ ਦਿਨ ਫਿਰ ਅਸੀਂ ਮਿਲੇ ਉਹ ਤੋਂ ਬਾਅਦ ਚਲੇ ਗਏ ਫਿਰ ਉਹ ਕੋਵਿਡ ਦੇ ਦਿਨ ਸ਼ੁਰੂ ਹੋ ਗਏ ਕਰੋਨਾ ਦੇ ਦਿਨ ਸ਼ੁਰੂ ਹੋ ਗਏ ਕਹਿੰਦਾ ਉਹ ਜਰਮਨ ਵਾਲਿਆਂ ਨੇ ਫਿਰ ਇੱਕ ਗੱਲ ਕਹੀ ਬਿੱਡੇ ਅਸੀਂ ਆਪਣੀ ਲੜਕੀ ਦਾ ਰਿਸ਼ਤਾ ਤੇਰੇ ਨਾਲ ਕਰਦੇ ਕਹਿੰਦਾ ਮੈਂ ਉਹਨੂੰ ਕਿ ਆਂਟੀ ਅਸੀਂ ਗਰੀਬ ਬਹੁਤ ਆ ਤੁਹਾਨੂੰ ਪਤਾ ਸਾਡੀ ਬਾਲਿਆਂ ਵਾਲੀ ਛੱਤ ਹੈ ਜੇ ਮੈਂ ਤੁਹਾਨੂੰ ਘਰ ਬੁਖਾਵਾ ਨਾ ਕਹਿੰਦਾ ਮੈਂ ਆਪਣਾ ਸਾਰਾ ਕੁਝ ਦੱਸ ਦਿੱਤਾ ਸਾਡੇ ਇੰਨੀ ਗਰੀਬੀ ਆ ਆ ਘਰ ਇੰਨੀ ਜਗ੍ਹਾ ਚਾਰ ਮੰਡਲੇ ਜਗ੍ਹਾ ਆ ਆਪਣੇ ਬਾਰੇ ਸਭ ਕੁਝ ਦੱਸਦਾ ਉਹ ਕਹਿੰਦਾ ਪੁੱਤ ਕੋਈ ਗੱਲ ਨਹੀਂ ਸਾਨੂੰ ਘਰ ਨਾਲ ਨਹੀਂ ਹੈ ਅਸੀਂ ਤੈਨੂੰ ਇੱਥੇ ਬੁਲਾ ਲੈਣਾ ਤੂੰ ਮੁੰਡਾ ਬਹੁਤ ਚੰਗਾ ਹੈ ਸਾਨੂੰ ਤੇਰੀ ਪ੍ਰਾਪਰਟੀ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ ਸਾਨੂੰ ਪ੍ਰਾਪਰਟੀ ਨਹੀਂ ਸਾਨੂੰ ਪੁੱਤ ਚਾਹੀਦਾ ਪੁੱਤ ਤੂੰ ਬਹੁਤ ਚੰਗਾ ਹੈ ਕਹਿੰਦਾ ਮੈਂ ਆਪਣੀ ਮਾਂ ਨੂੰ ਦੱਸਿਆ ਮਾਂ ਉਹ ਜਰਮਨ ਵਾਲੇ ਜਿਹੜੇ ਫੋਨ ਕਰਦੇ ਹੋ ਰਿਸ਼ਤਾ ਕਰਨ ਨੂੰ ਕਹਿੰਦਾ ਮੇਰੀ ਮਾਂ ਰੋਪਈ ਉਹ ਕਹਿੰਦੀ ਇਹ ਵੀ ਗੁਰੂ ਰਾਮਦਾਸ ਮਹਾਰਾਜ ਦੀ ਕੋ ਨਜ਼ਰ ਹੈ ਪੁੱਤ ਸਾਡੀ ਬਾਹ ਕਿਨੇ ਫੜਨੀ ਹੈ ਕਹਿੰਦਾ ਇੰਨੇ ਨੂੰ ਕੋਵਿਡ ਦੇ ਦਿਨ ਸ਼ੁਰੂ ਹੋ ਗਏ ਤੇ ਉਹਨਾਂ ਨੇ ਆਪਣੀ ਲੜਕੀ ਨਾਲ ਗੱਲ ਕਰਾਈ ਮੈਂ ਉਹ ਲੜਕੀ ਨੂੰ ਵੀਡੀਓ ਕਾਲ ਕੀਤੀ ਤੇ ਕਹਿੰਦਾ ਜਦੋਂ ਮੈਂ ਉਹਨੂੰ ਘਰ ਵਿਖਾਇਆ ਸਭ ਕੁਝ ਵਿਖਾਇਆ ਵੇ ਆਹ ਕੋ ਜੈਵੇਂ ਬਾਦ ਵਿੱਚ ਨਾ ਕਹੀ ਅਸੀਂ ਗਰੀਬ ਹਾਂ ਕਹਿੰਦਾ ਉਹ ਲੜਕੀ ਨੇ ਕਿਹਾ ਕੋਈ ਨਹੀਂ ਆਪਣੇ ਪਾਪਾ ਨਾਲ ਗੱਲ ਕੀਤੀ ਪੈਸੇ ਭੇਜਣੇ ਸ਼ੁਰੂ ਕਰ ਦਿੱਤੇ ਕਹਿੰਨੇ ਕੋਠੀ ਬਣਾਓ ਅਸੀਂ ਉਹਨਾਂ ਨੂੰ ਰੋਕਦੇ ਰਹੇ ਉਹ ਪੈਸੇ ਭੇਜਦੇ ਰਹੇ ਕਹਿੰਦੇ ਅਸੀਂ ਕੋਠੀ ਤਿਆਰ ਕਰ ਲਈ ਲੋਕੀ ਕਹਿੰਦੇ ਇਹਨਾਂ ਨੂੰ ਖਜ਼ਾਨਾ ਕਿੱਥੋਂ ਮਿਲ ਗਿਆ ਕੋਵਿਡ ਤੋਂ ਬਾਅਦ ਉਹ ਕੱਲੀ ਲੜਕੀ ਆਈ ਫਿਰ ਉਹਨੂੰ ਕਹਿੰਦਾ ਅਸੀਂ ਲੈ ਕੇ ਆਏ ਦਿੱਲੀ ਤੋਂ ਜਦੋਂ ਆਪਣੇ ਪਿੰਡ ਲਿਆਂਦਾ ਲੋਕੀ ਗੱਲਾਂ ਕਰਨ ਲੱਗ ਪਏ ਕਹਿੰਦੇ ਓਏ ਗੀਤ ਕੋਦ ਲਿਖਦਾ ਘੁੰਮਦਾ ਫਿਰਦਾ ਰਹਿੰਦਾ ਕੋਈ ਨੱਚਣ ਗਾਣ ਵਾਲੀ ਲੱਗਦੀ ਇਹਨਾਂ ਨੂੰ ਬਾਹਰ ਵਾਲੀ ਲੜਕੀ ਕਿੱਥੋਂ ਮਿਲਣੀ ਉਹ 15 20 ਦਿਨ ਲੜਕੀ ਰਹੀ ਕਹਿੰਦਾ ਫਿਰ ਚਲੇ ਗਏ ਉਸ ਤੋਂ ਬਾਅਦ ਜਦੋਂ 2022 ਵਿੱਚ ਉਹ ਫਿਰ ਪਰਿਵਾਰ ਆਇਆ ਜਦੋਂ ਸਾਡੀ ਕੋਠੀ ਬਣ ਕੇ ਤਿਆਰ ਹੋ ਗਈ ਫਿਰ ਗਿਆ ਸ਼ਾਦੀ ਹੋਈ 6 ਮਹੀਨਿਆਂ ਚ ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੋ ਗਈ ਉਹ ਲੜਕੀ ਦੇ ਨਾਲ ਜਰਮਨ ਚਲਾ ਗਿਆ ਹੁਣ ਉਹ ਕਹਿੰਦਾ ਭਾਈ ਸਾਹਿਬ ਜੀ ਸਾਰੇ ਪਿੰਡ ਵਿੱਚੋਂ ਸਭ ਤੋਂ ਉੱਚੀ ਕੋਠੀ ਸਾਡੀ ਹੈ ਕਹਿੰਦਾ ਮੇਰੇ ਘਰ ਵਾਲੀ ਨੇ ਕਿ ਇੱਕ ਮੰਜ਼ਲ ਹੋਰ ਪਾਓ ਉੱਪਰ ਆਪਾਂ ਹੋਰ ਬਣਾਉਣੀ ਹੈ ਕਹਿੰਦੇ ਸਾਰੇ ਪਿੰਡ ਨਾਲੋਂ ਉਹ ਮੱਲੇ ਚ ਉੱਚੀ ਕੋਠੀ ਹੁਣ ਸਾਡੀ ਹੈ ਉਹ ਨੂੰ ਜਰਮਨ ਰਹਿੰਦਾ ਕਹਿਣ ਤੋਂ ਭਾਵ ਇਹ ਅਹਸਾ ਸੰਗਤ ਗੁਰੂ ਤੇ ਵਿਸ਼ਵਾਸ ਰੱਖੀਏ ਗੁਰੂ ਵਿੱਚ ਵਰਤ ਕੇ ਇਦਾਂ ਗਰੀਬੀਆਂ ਵੀ ਦੂਰ ਕਰ ਦਿੰਦਾ ਆਪ ਨਹੀਂ ਕਈ ਵਾਰ ਕੋਈ ਕਰਨਾ ਬਸ ਗੁਰੂ ਦੀ ਸੇਵਾ ਤੇ ਭਾਵਨਾ ਵਿਸ਼ਵਾਸ ਰੱਖੀਏ ਅੰਦਰੋਂ ਦਿਲ ਸਾਫ਼ ਹੋਣਾ ਚਾਹੀਦਾ ਹੈ ਨੀਅਤ ਸ਼ੁੱਧ ਹੋਣੀ ਚਾਹੀਦੀ ਨਾਨਕ ਘਰ ਹੀ ਬੈਠਿਆਂ ਸ਼ੋਭ ਮਿਲੇ ਜੇ ਨੀਅਤ راست ਕਰੇ ਕਿਸੇ ਨਾਲ ਬੇਇਮਾਨੀ ਨਾ ਕਰੋ ਧੋਖਾ ਨਾ ਕਰੋ ਨਾਮ ਜਪੋ ਗੁਰੂ ਤੇ ਆਸ ਪਰ ਉਸਰ ਰਖੋ ਸਭ ਕੁਝ ਗੁਰੂ ਕੋਲੋਂ ਮਿਲਦਾ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਨਾਨਕ ਦਾ ਸਮਖਤੇ ਜੋ ਬੋਲੇ ਇहां ਹੁਆ ਸੱਚ ਹੋਵੇ ਬੰਦਾ ਚਾਹੁੰਦਾ ਮੇਰੀਆਂ ਸ਼ਾਮਾਂ ਪੂਰੀਆਂ ਹੋਣ ਕਹਿੰਦੇ ਹੋ ਜਾਣ ਦੀ ਆ ਆਖਰੀ ਗੱਲ ਸੁਣਿਓ ਤਿਆ ਮੈਨੂੰ ਸਾਰੇ ਸੁੱਖ ਮਿਲਣ ਅੱਛਾ ਤੁਸੀਂ ਇੱਕ ਸੁੱਖ ਤੇ ਨਹੀਂ ਮੰਗਣ ਆਏ ਸਾਰੇ ਮੰਗਣ ਆਏ ਨੇ ਇੱਕ ਮੰਗਾਂਗੇ ਤਾਂ ਦੂਜਾ ਦੁੱਖ ਵੀ ਆ ਜਾਣਾ ਫਿਰ ਮਾਰਾ ਸਾਰੇ ਸੁੱਖ ਦਿਓ ਘਰ ਚ ਸਾਰੀਆਂ ਸ਼ਾਮਾਂ ਪੂਰੀਆਂ ਕਰੋ ਅੱਛਾ ਆਪਾਂ ਗੁਰੂ ਨੂੰ ਕਹਿ ਦਿੱਤਾ ਹੁਣ ਜੋ ਗੁਰੂ ਨੇ ਕਿਹਾ ਜੋ ਸ਼ਬਦ ਨੇ ਕਿਹਾ ਉਹ ਨਹੀਂ ਆਪਾਂ ਸੁਣਿਆ ਆਪਣੀ ਅਰਦਾਸ ਕਰਕੇ ਚਲੇ ਗਏ ਆਪਣੀ ਮੰਨ ਰੱਖ ਕੇ ਚਲੇ ਗਏ ਜੋ ਗੁਰੂ ਨੇ ਕਿਹਾ ਉਹ ਸੁਣਿਓ ਜਦ ਤਰੀਆਂ ਸ਼ਾਂ ਵੀ ਪੂਰੀਆਂ ਹੋਣਗੀਆਂ ਤੈਨੂੰ ਸਾਰੇ ਸੁੱਖ ਹੀ ਮਿਲਣਗੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਵੀ ਹੋਣਗੇ ਪਰ ਤੈਨੂੰ ਗੁਰੂ ਦੀ ਗੱਲ ਮੰਨਣੀ ਪੈਣੀ ਹੈ ਮਰਦ ਸੋਕੀ ਕਰਨਾ ਹੈ ਸੁਣੋ ਇਹ ਸ਼ਬਦ ਔਰ ਰੋਜ਼ ਕਰਨਾ ਪਵੇਗਾ एवरीडे ਜਪਣਾ ਪਵੇਗਾ एवरीडे ਉਹ ਕੰਮ ਕਰਨਾ ਪਵੇਗਾ ਸਿੱਧਾ ਕਈ ਵਾਰ ਮਹਾਰਾਜ ਹੁਕਮਨਾਮਾ ਦਿੰਦੇ ਇੱਛਾ ਪੂਰਕ ਸਰਵ ਸੁਖਦਾਤਾ ਹਰ ਪੜੋ ਇੱਛਾ ਪੂਰਕ ਸਰਵ ਸੁਖਦਾਤਾ ਹਰ ਜਾਪ ਕੇ ਵਸ ਕਾਮ ਤਿਨ ਸੋ ਐਸਾ ਹਰ ਧਿਆਈ ਐ ਮੇਰੇ ਜਿੜੇ ਤਾਂ ਸਰਬ ਸੁਖ ਪਾਵੇਂ ਮੇਰੇ ਮਹਾਰਜ ਕੀ ਕਰਨੇ ਕਹਿੰਦੇ ਜਪ ਮੰਨ ਸਤਨਾਮ ਪੜੋ ਜਪ ਮੰਨ ਸਤ ਜਪ ਮੰਨ ਸਤ ਜਪ ਮੰਨ ਸਤ ਜਪ ਮੰਨ ਸਤ ਨਾਮ ਸਦਾ ਸਤ ਨਾਮ ਇੱਕ ਦਿਨ ਨਹੀਂ ਸਦਾ ਸਤ ਨਾਮ ਹਲਤ ਪਲਤ ਮੁਖ ਉਜਲ ਹੋਈ ਹੈ ਨਿਤ ਧਿਆਈ ਹੈ ਹਰ ਪ੍ਰਕ ਨਿਰੰਜਨਾ ਨਿਤ ਸਦਾ ਦੋ ਸ਼ਬਦ ਵਰਤੇ ਨਿਤ ਸਦਾ ਭਾਈ ਸਦਾ ਜਪੀ ਨਿਤ ਜਪੀ ਜਾਂ ਸਰਬ ਸੁਖ ਤੇ ਇੱਛਾ ਪੂਰਨ ਕਰਨ ਦੀ ਜ਼ਿੰਮੇਵਾਰੀ ਹੈ ਗੁਰੂ ਕੰਨ